ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਔਰ ਅੱਜ ਜਿਸ ਖਿਡਾਰੀ ਦੀਆਂ ਅਸੀਂ ਪੰਜ ਰੇਡਾਂ ਤੁਹਾਨੂੰ ਦਿਖਾਉਣੀਆਂ ਨੇ, ਉਸ ਖਿਡਾਰੀ ਦਾ ਨਾਮ ਹੈ ਫੌਜੀ ਸ਼ਾਮ 84। ਤੁਸੀਂ ਇੰਜੋਏ ਕਰੋ ਇਸ ਖਿਡਾਰੀ ਦੀ ਗੇਮ ਨੂੰ, ਨਾਲ ਹੀ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਫੌਜੀ ਸ਼ਾਮ 84 ਦੀਆਂ ਇਹ ਪੰਜ ਰੇਡਾਂ।
ਸੋਨੂ ਐਲੇ ਵੱਡਾ ਮਾਨ ਸਨਮਾਨ ਮਾਂ ਬੋਲੀ ਪੰਜਾਬੀ ਦਾ।
ਆ ਕਹਿੰਦੇ ਵੀ ਫੌਜੀ ਸ਼ਾਮ 84 ਵਾਲਾ ਜਿਹੜਾ ਕਬੱਡੀ ਪਾਉਣ ਦੇ ਵਾਸਤੇ ਚੱਲਿਆ, ਕਹਿੰਦੇ ਜਿਹੜਾ ਮਰਜ਼ੀ ਖਿਡਾਰੀ ਹੋਵੇਗਾ 2000 ਦਿੱਤਾ ਜਾਵੇਗਾ। ਰਵੀ USA ਵੱਲੋਂ 500 ਦਿੱਤਾ ਜਾਵੇਗਾ। ਇਹ ਕੁਲਜੀਤ ਸਿੰਘ ਲਵਲੀ USA ਵੱਲੋਂ 500 ਦਿੱਤਾ ਜਾਵੇਗਾ ਇਸ ਨੰਬਰ ਦੇ ਉੱਪਰ। ਕਮਾਲ ਹੈ, 2000 ਔਰ 500, 2500। ਆਹ ਨੰਬਰ ਜਿਹੜਾ 2500 ਦਾ ਹੈ। ਲਓ ਕਹਿੰਦੇ ਜ਼ੋਰ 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 ਆਪਣੀ ਕਹਾਣੀ ਆਪ ਰਚਦਾ ਹੈ। ਜ਼ੋਰ ਆਪਣੇ ਆਪ ਦੇ ਵਿੱਚ ਬੇਸ਼ਰਮ ਹੁੰਦਾ, ਜ਼ੋਰ ਦੇ ਨਾਲ ਆਪਣੀ।
ਬਾਕੀ ਸਮਾਂ ਦੱਸੂਗਾ। ਇਧਰੋਂ ਫੌਜੀ ਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਧ, ਕਿਉਂਕਿ ਮਾਲਵੇ ਦੇ ਵਿੱਚ ਵੀ ਇਹਨਾਂ ਬੱਬਰ ਸ਼ੇਰਾਂ ਦੀ ਚੜ੍ਹਤ ਹੈ। ਹਰਿਆਣੇ ਤੱਕ ਕਬੱਡੀ ਕੱਪ ਖੇਡਦੇ ਨੇ, ਅਨੇਕਾਂ ਕਬੱਡੀ ਕੱਪਾਂ ਦੇ ਸੰਧੂ ਭਰਾਵਾਂ ਦੀ ਕਮੈਂਟਰੀ ਹੇਠ ਇਹਨਾਂ ਨੌਜਵਾਨਾਂ ਨੇ ਮੋਟਰਸਾਈਕਲ ਜਿੱਤੇ ਹੈ। ਇਹ ਆ ਫੌਜੀ, ਦੋਨੋਂ ਭਰਾਵਾਂ ਦੀ ਜੋੜੀ ਮਸ਼ਹੂਰ ਹੈ ਮੇਰੇ ਵੀਰੋ, ਪੰਗਰੇ ਦੀ ਆ, ਭਾਵੇਂ ਜ਼ਿਲ੍ਹੇ ਪਟਿਆਲੇ ਦੀ ਗੱਲ ਹੋਵੇ, ਭਾਵੇਂ ਹਰਿਆਣੇ ਦੇ ਚੀਕ ਏਰੀਏ ਦੀ ਗੱਲ ਹੋਵੇ, ਇਹ ਦੋ ਭਰਾ ਜੇ ਸਾਡੇ ਕਬੱਡੀ ਕੱਪ ਤੇ ਖੇਡਣਗੇ ਤਾਂ ਕਬੱਡੀ ਕੱਪ ਸਾਬਤ ਹੋਊਗਾ।
ਲੱਤ ਜੋੜ ਕੇ ਵਾਪਸ ਪਰਤਾ ਹੋਇਆ। ਇਧਰ ਫੌਜੀ ਕਹਿੰਦੇ ਵੀ ਸ਼ਾਮ 84 ਦੀ ਧਰਤੀ ਮੇਰੇ ਵੀਰੋ, ਭਰਮਾ ਜੁੱਸਾ ਗੁੰਦਿਆ ਹੋਇਆ ਸਰੀਰ ਹੈ ਕਿ ਗੁੰਦਿਆ ਸਰੀਰ ਦੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਵੀ ਹੋਗਾ। ਕਬੱਡੀ ਦਾ ਹੀਰੋ, ਕਬੱਡੀ ਦੀ ਮਾਂ। ਉਧਰ ਰੌਣੀ ਵਾਲਾ ਹਰਦੀਪ ਵੀ ਕਹਿੰਦਾ ਹੰਦਿਆਂ ਤੇ ਹੀ ਜੱਫਾ ਲਾ ਗਿਆ ਤਾਂ ਪੰਡਾਲ ਗੂੰਜੂ ਮੇਰੇ ਵੀਰੋ, ਪੰਡਾਲ ਗੂੰਜੂਗਾ। ਕੁਝ ਸਕਿੰਟ ਦਾ ਸਮਾਂ ਬਾਕੀ ਆ, ਫਿਰ ਵੀ ਤਾੜੀ ਮਾਰ ਦੋ ਕਿਉਂਕਿ ਦੋਨਾਂ ਸਾਈਡਾਂ ਤੋਂ ਜ਼ੋਰ ਜਿਹੜਾ ਬਰਾਬਰ ਦਾ ਲੱਗਿਆ।
ਗਿਆਨ ਬਰੇਂਗੂ ਵੈਨਕੂਵਰ ਕਬੱਡੀ ਕਲੱਬ ਵਾਲੇ। ਲਓ ਫੌਜੀ ਇਸ ਵੇਲੇ ਮਾਰਦਾ ਪੱਟਾਂ ਤੇ ਥਾਪੀਆਂ, ਨੌਜਵਾਨ ਧਾਵਾ ਬੋਲਦਾ ਹੋਇਆ। ਇੱਕ ਕੋਲ ਦਾ ਇੱਕ ਰੌਂਤੇ ਦਾ ਫੌਜੀ। ਦੁਨੀਆ 'ਚ ਗੱਲ ਵੱਖਰੀ ਕਿ ਚੀਮੇ ਜੋਧਪੁਰ ਵਾਲੇ ਦੀ, ਪਰ ਸਾਹਮਣੇ ਵੇਖ ਵੀ ਕਾਲੇ ਦਾ ਵੀਰ ਪੂਰੀ ਕੋਸ਼ਿਸ਼ ਕਰ ਰਿਹਾ। ਸਵਾਦ ਆ ਗਿਆ ਮੇਰੇ ਵੀਰੋ। ਉਹ ਬਾਈ ਜਿਹੜਾ ਸਵਾਦ ਆ ਗਿਆ, ਲਲਕਾਰਾ ਮਾਰ ਦਿਓ। ਇਹ ਫੌਜੀ ਤੇ ਉਹਨਾਂ 6 ਫੌਜੀ ਭਰਾਵਾਂ ਨੂੰ ਵੀ ਸਲਾਮ ਆ ਜਿਹੜੇ ਪਠਾਨਕੋਟ ਦੇ ਵਿੱਚ ਇੱਕ ਮੇਰੇ ਵੀਰੋ ਸ਼ਹੀਦ ਹੋਏ ਹੈ, ਉਹਨਾਂ ਨੂੰ ਸਲਾਮ ਹੈ।
ਦੋਸਤੋ, ਫੌਜੀ ਦੀਆਂ 4 ਰੇਡਾਂ ਤੁਸੀਂ ਦੇਖ ਚੁੱਕੇ ਹੋ, ਇੱਕ ਰੇਡ ਅਜੇ ਵੀ ਬਾਕੀ ਆ। ਉਸ ਤੋਂ ਪਹਿਲਾਂ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਨਾਲ ਹੀ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਹੈ। ਇੰਜੋਏ ਕਰੋ ਫੌਜੀ ਸ਼ਾਮ 84 ਦੀ ਇਹ ਲਾਸਟ ਰੇਡ।
ਬੜਾ ਜ਼ੋਰ ਲੱਗਿਆ ਪਿਆ, ਜਿੱਥੇ ਖਿਡਾਰੀ ਉੱਥੇ ਦਰਸ਼ਕਾਂ ਦਾ ਵੀ ਬੜਾ ਜ਼ੋਰ। ਇੱਕ ਇੱਕ ਪੁਆਇੰਟ ਦੇ ਲਈ ਜੂਝਦੇ ਹੋਏ ਖਿਡਾਰੀ। ਅੱਜ ਕਿਹੜੀ ਟੀਮ ਜਿੱਤ ਕੇ ਜਾਊ? ਥੋੜਾ ਇਨਾਮ ਦਾ ਵੇਰਵਾ ਵੀ ਦੱਸ ਦਿਓ ਜੀ, ਕਿੰਨਾ ਕਿੰਨਾ ਇਨਾਮ ਜਿਹੜਾ ਹੈ ਅੱਜ ਦਿੱਤਾ ਜਾਣਾ ਫਸਟ ਸੈਕਿੰਡ ਟੀਮ ਨੂੰ। ਲਓ ਇਧਰ ਨੌਜਵਾਨ ਗੱਭਰੂ ਫੌਜੀ ਸ਼ਾਮ 84 ਵਾਲਾ ਤੇ ਦੂਜੇ ਪਾਸੇ 32 41 ਦਾ ਪ੍ਰਾਈਜ਼ ਹੈ, 32 41 ਦਾ ਪ੍ਰਾਈਜ਼ ਤੇ ਖੇਡ ਮੈਦਾਨ ਦੇ ਵਿੱਚ ਉੱਡਣੇ ਦਾ ਜੱਫਾ। ਏ ਬੱਲੇ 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 ਬੱਲੇ, ਵਾਹ ਫੌਜੀ। ਹਾਫ ਟਾਈਮ ਹੋ ਚੁੱਕਿਆ, ਹਾਫ ਟਾਈਮ ਹੋ ਚੁੱਕਿਆ।
ਮੇਰੇ ਪੰਜਾਬੀ ਵੀਰੋ, ਬੱਲੇ ਬੱਲੇ ਹੋਈ ਪਈ ਖੇਡ ਮੈਦਾਨ ਦੇ ਵਿੱਚ ਚੱਲਦੇ ਹੋਏ ਮੈਚ ਦੀ। ਖੁਸ਼ੀ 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 ਖੁਸ਼ੀ।